ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਹੀ ਪ੍ਰਮਾਤਮਾ ਨੇ ਕਰਤੀ ਕਿਰਪਾ, ਮੀਂਹ ਤਾਂ ਪਿਆ ਨਹੀਂ ਤੇ ਠੰਡ ਹੋ ਗਈ, ਠੰਡੀ ਹਵਾ ਆਉਂਦੀ ਹੈ। ਆਪਾਂ ਤੁਹਾਨੂੰ ਵਿਖਾਉਂਦੇ ਹਾਂ ਮੌਸਮ ਦਾ ਹਾਲ ਵੀ। ਤੇ ਜਿਹੜੇ ਭਰਾ ਕੋਈ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆਹ ਦੇਖੋ ਬਈ ਮੌਸਮ, ਚਾਰ ਚੁਫੇਰੇ ਬੱਦਲ। ਹੈਂ ਬਈ ਦੇਵ, ਹੁਣ ਹਵਾ ਬੜੀ ਠੰਡੀ ਆਉਂਦੀ ਹੈ ਨਾ ਅੱਜ, ਹੈ ਵੀ ਪੱਛੋਂ। ਕੀ ਤੋੜਦੇ ਫਲੀਆਂ? ਕਾਹਦੇ ਨਾਲ? ਅੱਛਾ, ਝੋਨਾ ਤਾਂ ਪੂਰਾ ਭਰ ਗਿਆ ਨਾ?
ਲਿਆ ਹਾਂ ਝੋਲਾ ਜਿਹਾ।
ਝੋਲਾ ਹੈ ਨਹੀਂ ਕੋਈ? ਕਣੀਆਂ ਡਿੱਗੀ ਜਾਂਦੀਆਂ ਤੇ ਬਹੁਤ ਗਰਮੀ ਸੀ ਬਈ ਪਹਿਲਾਂ। ਕੱਲ੍ਹ ਇੰਨੀ ਗਰਮੀ ਸੀ, ਛੱਡ ਹੀ ਗੱਲਾਂ ਦੇ। ਆਪਾਂ ਸਾਈਕਲ ਤੇ ਆ ਤੇ ਬਾਈ ਵਰਗੇ ਲਈ ਆਉਂਦੇ ਆ ਪੱਠੇ ਪਿੱਛੇ ਟਰੈਕਟਰ ਤੇ। ਇੰਨੀ ਗਰਮੀ ਸੀ ਨਾ, ਛੱਡ ਹੀ ਗੱਲਾਂ ਦਿਓ। ਤੇ ਰਾਤ ਵੀ ਬਹੁਤ ਤਾਅ ਸੀ। ਅੱਜ ਆਹ ਸੁਬਾਹ ਠੰਡ ਜਿਹੀ ਹੋਈ, ਜਦੋਂ ਠੰਡੀ ਜਿਹੀ ਹਵਾ ਆਈ ਤੇ ਆਹ ਕੁਛ ਤਾਂ ਹੁਣ ਬੱਦਲ ਜਿਹਾ ਜਿਵੇਂ ਨਿੱਖਰਦਾ ਜਾਂਦਾ, ਪਰ ਕਣੀਆਂ ਡਿੱਗੀ ਜਾਂਦੀਆਂ ਹਜੇ ਵੀ। ਆਹ ਉੱਪਰ ਬੱਦਲ ਆ। ਆਹ ਪਾਣੀ ਬਈ ਉਦੋਂ ਦਾ ਖੜਾ ਜਦੋਂ ਦਾ ਵੀ ਮੀਂਹ ਪਿਆ, ਇਹ ਹਫਤਾ ਹੋ ਗਿਆ ਅੱਜ। ਵੇਖ ਲਓ, ਜਿੱਥੇ ਨੀਵੇਂ ਥਾਂ ਸੀ ਨਾ, ਡੁੰਮ ਸੀ, ਉੱਥੇ ਪਾਣੀ ਜਿੱਥੇ ਆ ਕੇ ਰੁਕ ਗਿਆ, ਉੱਥੇ ਪਾਣੀ ਬਈ ਹਜੇ ਵੀ ਖੜੇ ਆ। ਆਹ ਮੱਕੀ ਵੇਖ ਲਓ ਕਿਵੇਂ ਸੁੱਕੀ ਪਈ ਆ। ਆਹ ਅੱਗੇ ਮੱਕੀ ਆ ਚਾਰ ਵਾਲੀ, ਆਲੂ ਵਾਲੇ ਥਾਂ ਬੀਜੀ ਸੀ ਇਹ। ਨੇੜਿਓਂ ਵਿਖਾਉਣਾ ਮੈਂ ਤੁਹਾਨੂੰ। ਆਹ ਦੇਖੋ। ਮੌਸਮ ਅੱਜ ਬਿਲਕੁਲ ਠੰਡਾ, ਕਣੀਆਂ ਪਈ ਜਾਂਦੀਆਂ। ਬੱਦਲਵਾਈ।
ਅੱਜ ਆਪਣਾ ਦੂਜਾ ਦਿਨ ਤੇ ਅੱਜ ਤਾਂ ਆਪਾਂ ਨੂੰ ਆਪ ਨੂੰ ਹੀ ਕਰਨਾ ਪਿਆ ਸਾਰਾ ਕੁਛ। ਇੱਕ ਤਾਂ ਆਹ ਜਿਹੜੀ ਆਪਾਂ ਉਦੋਂ ਤੁਹਾਨੂੰ ਵੀਡੀਓ ਵਿਖਾਈ ਸੀ ਡੇਕ, ਜਿਹੜੀ ਤਾਰ ਨਾਲ ਲੱਗਦੀ ਸੀ, ਉਹ ਲਾਈ। ਤੇ ਇੱਕ ਜਦੋਂ ਖੇਤ ਆਏ ਤਾਂ ਮੋਟਰ ਚੱਲੀ ਨਹੀਂ, ਮੋਟਰ ਨਹੀਂ ਚੱਲੀ ਤਾਂ ਆ ਕੇ ਵੇਖਿਆ ਟਰਾਂਸਫਾਰਮ ਤੋਂ ਦੋ ਤਾਰਾਂ ਲੱਥੀਆਂ ਪਈਆਂ ਸੀ, ਫਿਰ ਉਹ ਲਾਈਆਂ ਛਿੱਲ ਕੇ, ਸੁੱਚ ਕੱਟ ਕੇ। ਇੱਕ ਉਹ ਉੱਧਰ ਤਾਰਾਂ ਤੇ ਤਾਰਾਂ ਚੜ੍ਹਦੀਆਂ ਸੀ, ਉਹਨਾਂ ਨਾਲ ਬੱਧੇ, ਲਿਫਾਫੇ ਲਮਕਾਏ, ਇੱਕ ਦੂਜੇ ਤੋਂ ਦੂਰ ਕੀਤੀਆਂ ਤੇ ਹੁਣ ਮੋਟਰ ਚੱਲੀ ਆ। ਹੁਣ ਆਪਾਂ ਚੱਲਦੇ ਆਂ ਪੱਠਿਆਂ ਵੱਲ ਨੂੰ। ਇਸ ਕੰਮ ਤੇ 2-1.5 ਘੰਟਾ ਲੱਗ ਗਿਆ, ਕਿਉਂਕਿ ਜਿਹੜੀਆਂ ਤਾਰਾਂ ਦੋ ਸੀਗੀਆਂ, ਉਹ ਛਿੱਲਣ ਛਿਲਾਉਣ ਤੇ ਬਹੁਤ ਟਾਈਮ ਲੱਗ ਗਿਆ। ਤੇ ਥੋੜ੍ਹੀਆਂ ਜਿਹੀਆਂ ਸਖਤ ਹੁੰਦੀਆਂ, ਦੋ ਲੇੜਾਂ ਜਿਹੀਆਂ ਹੁੰਦੀਆਂ, ਇੱਕ ਉੱਪਰ ਹੁੰਦੀ ਹੈ ਕਾਲੀ ਜਿਹੀ, ਇੱਕ ਉਦੋਂ ਥੱਲੇ ਹੋਰ ਹੁੰਦੀ ਹੈ, ਤੇ ਛਿੱਲੀ ਬਹੁਤ ਔਖੀ ਜਾਂਦੀ ਆ ਉਹ, ਤੇ ਇਸੇ ਕਰਕੇ ਟਾਈਮ ਲੱਗ ਗਿਆ। ਇੱਕ ਬਈ ਮੀਂਹ ਕੱਲ੍ਹ ਫੇਰ ਪੈ ਗਿਆ ਥੋੜ੍ਹਾ ਜਿਹਾ, ਜ਼ਿਆਦਾ ਤਾਂ ਨਹੀਂ ਪਿਆ ਤੇ ਪਰ ਥੋੜ੍ਹਾ ਛੜਕਾ ਛੰਭਾ ਕਰ ਗਿਆ। ਉਹਦੇ ਨਾਲ ਚੱਲ ਕੋਈ ਐਡਾ ਉਹ ਤਾਂ ਹੈ ਨਹੀਂਗਾ ਨੁਕਸਾਨ ਵਾਲੀ ਗੱਲ। ਜਿਹੜੇ ਵਾਹਣ ਵਹਿਣ ਵਾਲੇ ਸੀ, ਉਹ ਇੱਕ ਅੱਧਾ ਦਿਨ ਹੋਰ ਲੇਟ ਹੋ ਗਏ, ਜਿਵੇਂ ਵੱਢ ਵੁੱਢ ਸੀਗੇ ਜਿਹੜੇ। ਤੇ ਊਂ ਫਾਇਦਾ ਵੀ ਕੀਤਾ ਇਸ ਮੀਂਹ ਨੇ, ਜਿਹੜੇ ਲੱਗੀ ਜਾਂਦੇ ਝੋਨੇ ਤੇ ਉਹ ਨਾਲ ਦੀ ਨਾਲ ਚੱਲ ਪੈਣਗੇ। ਆਹ ਵਾਹੁਣਾ ਸੀ ਆਪਾਂ ਤੇ ਇਹ ਥੋੜ੍ਹਾ ਜਿਹਾ ਗਿੱਲਾ ਹੋ ਗਿਆ, ਕੁਛ ਪਾਣੀ ਜਿਹਾ ਨਿਕਲ ਗਿਆ। ਦੋ ਦਿਨ ਖੜ੍ਹ ਕੇ ਵਾਹੁਣਾ ਪਊਗਾ। ਧੁੱਪਾਂ ਲੱਗ ਗਈਆਂ, ਦੋਵਾਂ ਦਿਨਾਂ 'ਚ ਹੀ ਵੱਤਰ ਆ ਜਾਣਾ ਕੰਮ। ਇਹ ਕੋਈ ਸਿਆਲ ਦੇ ਦਿਨ ਤਾਂ ਹੈ ਨਹੀਂ ਗੇ ਵੀ ਸਿਆਲ ਦੇ ਦਿਨ ਛੇਤੀ ਵੱਤਰ ਨਹੀਂ ਆਉਣਾ। ਆਹ ਦੇਖੋ, ਲੀਹਾਂ ਜਿਹੀਆਂ 'ਚ ਪਾਣੀ ਆ ਗਿਆ। ਉਹਦਾ ਬਾਈ ਯਾਰ ਉਹ ਹੋਇਆ ਪਿਆ ਸੁੱਖੇ, ਉਹਦੀਆਂ ਨਾ ਦੋ ਤਾਰਾਂ ਟੁੱਟੀਆਂ ਪਈਆਂ ਟਰਾਂਸਫਾਰਮ ਤੋਂ, ਫੇਰ ਉਹ ਤਾਰਾਂ ਜੁੜਨੀਆਂ ਸੀ ਇੱਕ ਉੱਥੋਂ।
ਉਹ ਖੰਭਾ ਗੁਰਪ੍ਰੀਤ ਦੇ ਵਾਹਣ 'ਚ ਨਹੀਂ ਜਿਹੜਾ ਉਧਰ ਗੁਰਪ੍ਰੀਤ ਦੇ ਵਾਹਣ ਚੋਂ, ਤੇ ਜਿਹੜਾ ਇੱਕ ਹੈਗਾ ਸੜਕ ਤੇ ਸੱਚਦੇਵ ਦੀ ਮੋਟਰ ਵਾਲਾ, ਉਹਦੇ ਸੰਨ ਵਾਲੀਆਂ ਉਹ ਲਾਹ ਤੀਆਂ ਉਹ ਉਹਨਾਂ ਦੇ ਨਾ, ਉਹ ਟੰਗ ਤੇ ਲਿਫਾਫਿਆਂ 'ਚ ਡਲੇ ਪਾ ਪਾ ਕੇ ਨਾ, ਉਹ ਟੰਗ ਤੇ ਵੀ ਇੱਕ ਦੂਜੇ ਤੋਂ ਦੂਰ ਰਹਿਣਗੀਆਂ।
ਤੇ ਚੱਲ ਪਈ ਮੋਟਰ ਕਿਰਾਂ?
ਮੋਟਰ ਚੱਲ ਪਈ, ਬਹੁਤ ਟਾਈਮ ਲੱਗਿਆ ਉਹ 'ਤੇ। ਕਰੜੀ ਬਹੁਤ ਸੀ ਤਾਰ ਜੀ, ਦੋ ਤਾਰਾਂ ਵੇਖ ਲਾ ਤੂੰ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਫਿਊਜ਼ ਨਹੀਂ ਉੱਡਿਆ,
ਇਹ ਚਲ ਕਮਾਲ ਹੋ ਗਈ।
ਤਾਰਾਂ ਭੜਕ ਗਈਆਂ।
ਇਹ ਕਿਸਮਤ ਹੀ ਚੰਗੀ ਆ।
ਗੁਰਪ੍ਰੀਤ ਆਂਦਾ ਨਾ।
ਨਹੀਂ ਟਰਾਂਸਫਾਰਮ ਹੀ ਜਾਣਾ ਸੀ।
ਹਾਂ ਯਾਰ, ਗੱਲ ਪਤਾ ਕੀ ਹੈ, ਯਾਰ ਫਿਊਜ਼ ਉੱਡਣੇ ਚਾਹੀਦੇ ਆਪਣੇ ਤੇ, ਫਿਊਜ਼ ਮੋਟੇ ਨਹੀਂ ਕੋਈ, ਆਮ ਹੀ ਹੈ, ਸਿੰਪਲ ਹੀ।
ਹੂੰ। ਨਹੀਂ, ਕਿਹੜੀ ਤਾਰ ਦੀ ਜੁੜੀ ਸੀ?
ਗੁਰਪ੍ਰੀਤ ਕਹਿੰਦਾ ਜਦੋਂ ਮੈਂ ਆਇਆ। ਕਿਵੇਂ ਤਾਰ?
ਇਹ ਕਿਹੜੀਆਂ ਟੁੱਟੀਆਂ ਤਾਰਾਂ ਇਹਦੀਆਂ?
ਉਹ ਪਰਲੇ ਪਾਸੇ ਨਾ ਸਿੰਗਲ ਕੋਰ ਜਿਹੀ ਜਿਹੜੀ ਉਹ ਜੈਂਪਰ ਜੋੜਦੇ ਜਿਹਦੇ ਨਾਲ।
ਹੂੰ।
ਉਹ ਹਾਂ, ਦੂਜੇ ਪਾਸੇ ਇੱਕ ਤਾਂ ਫਿਊਜ਼ ਵਾਲੇ ਪਾਸੇ ਹੁੰਦੀ ਹੈ।
ਟਰਾਂਸਫਾਰਮ ਤੋਂ ਉਹ ਫਿਊਜ਼ ਲਾਏ ਆ ਜਿਹੜੀ ਥੱਲੇ ਵਾਲੇ ਫਿਊਜ਼ ਲਾਏ ਤੱਕ ਜਾਂਦੀ ਜਿਹੜੀ।
ਹਾਂ, ਉਹ ਜੋੜੀ ਬਹੁਤ ਟਾਈਮ ਲੱਗ ਗਿਆ ਛਿੱਲਣ ਤੇ ਉਹਨੂੰ। ਇੱਕ ਤਾਂ ਪਲਾਸ ਹੀ ਉਹ ਜਿਹਾ ਸੀ, ਮੈਂ ਛਾਲੇ ਕਰਤੇ।
ਇਹ ਫਿਰ ਉਹ ਕਹੀ ਲਿਆਉਣੀ ਸੀ, ਉਹ ਟੋਕਾਂ ਹੀ ਬੰਨ੍ਹਦੇ ਉੱਥੇ, ਉਹ ਹੋਇਆ ਪਿਆ ਹੁਣ ਨੰਗੀ ਹੋ ਗਈ।
ਕੋਈ ਨਹੀਂ, ਹੋ ਜਾਂਦੇ ਹੋਰ ਮਾੜੇ ਲੱਗ ਜਾਂਦੇ।
ਉਹਦੇ ਚ ਪਾਣੀ ਅੱਜ ਆਪਾਂ ਰੇਹ ਲਿਆਉਣੀ ਸੀ, ਰੇਹ ਪਾਉਣੀ ਸੀ ਉਹਦੇ ਚ, ਪਾਣੀ ਹਿਸਾਬ ਦਾ ਹੀ।
ਕੋਈ ਨਹੀਂ, ਉਹ ਤਾਂ ਚਿੱਕੜ 'ਚ ਵੀ ਪੈ ਗਈ ਨਾ ਦੇ, ਬਹੁਤ ਪਾਣੀ ਖੜਾ ਰਿਹਾ ਉਹਦੇ 'ਚ। ਕੋਈ ਨਹੀਂ ਹੁੰਦਾ, ਸਵੇਰੇ ਆਪਾਂ ਇਹਦੇ 'ਚ ਪਾਵਾਂਗੇ ਬਾਸਮਤੀ 'ਚ, ਤੇ ਉਹ 'ਚ ਵੀ ਪਾ ਦਿਆਂਗੇ ਕਿ ਨਹੀਂ?
ਕਿਹੜੇ ਵਾਰ ਆਪਾਂ ਪਾਈਏ ਬਾਸਮਤੀ ਚ ਸਮੁੰਦਰ?
ਚਲੋ ਯਾਰ, ਰੋਟੀ ਖਾ ਕੇ ਫਿਰ ਐਂ ਕਰੀਏ, ਕੋਈ ਉਹ ਟਰੈਕਟਰ ਲਿਆ ਕੇ ਤੇ ਨਾਲ ਟਰਾਲੀ ਪਾਈ ਜਾਵਾਂ ਮਗਰ ਉਹਦੇ ਪ੍ਰੀਤ ਦੇ ਤੇ ਗਊਸ਼ਾਲਾ ਸਿੱਟਿਆ ਹੀ ਆਖੇ ਲੱਗ ਜਾ ਕਰੋ। ਕੀ ਗੱਲ ਹੈ?
ਉੱਥੇ ਜੀ ਤਾਂ ਕਿਉਂ ਨਹੀਂ।
ਨਹੀਂ ਨਹੀਂ, ਹੱਥ 'ਚ ਤਾਂ ਆਉਣਗੇ ਸਗੋਂ ਵਧੀਆ ਥੱਬੀਆਂ ਬੰਨ੍ਹਣਗੀਆਂ ਬਾਈ ਇਹਦੀਆਂ।
ਇਹ ਤਾਂ ਜੇ ਗਰੀਬ ਨੂੰ ਵੀ ਕਿਸੇ ਨੂੰ ਆਖਦੀ ਨਾ ਤੇ ਉਹ ਵੀ ਲੈ ਜਾਊਗਾ ਵੱਢ ਕੇ ਨੂੰ।
ਹਾਂ, ਇੱਧਰੋਂ ਇੱਧਰੋਂ ਵੱਢ ਲੂਗਾ ਯਾਰ, ਵੱਢਣ ਵਾਲੇ ਵੱਢ ਲੈਣਗੇ ਬਾਈ।
ਹਾਂ, ਖੋਤਨ ਨਾਲੋਂ ਤਾਂ ਚੰਗਾ ਹੈ।
ਇੱਕ ਵਾਢੇ ਉਡਾਈ ਆਉਣਗੇ।
ਹਾਂ।
ਤੇ ਆਪਾਂ ਆਹ ਤਾਂ ਫਿਰ ਆਪਣਾ ਤਿੰਨਾਂ ਦਿਨਾਂ ਦਾ ਹੀ ਹੈ।
ਹਾਂ, 17 ਕਰਮਾ ਰਹਿ ਗਿਆ ਯਾਰ।
ਹਾਂ,
ਪੰਜ ਕਰਮਾ ਵੱਢਿਆ ਗਿਆ ਮੰਨ ਕੇ ਚੱਲ ਇਹ।
ਉਹ ਜਾ ਵੀ ਵੱਡੀ।
ਪੰਜ ਤੋਂ ਜ਼ਿਆਦਾ ਹੀ ਵੱਢਿਆ ਗਿਆ ਹੁਣ ਜਿਹੜਾ ਵੱਢਿਆ ਹੈ।
ਹੈਂ?
ਇੱਕ ਮਿੰਟ, ਆਪਾਂ ਵੇਖ ਲੈਣੇ ਕਿੰਨੀਆਂ
ਕਿੰਨਾ ਵੱਢਿਆ?
ਉਹ ਖੜੀ ਸਿੱਧ ਉਹਨਾਂ ਕਾ ਅੰਦਾਜ਼ਾ ਲਾਇਆ।
ਕਰਮਾਂ। 1, 2, 3, 4, 5, 5.5 ਕਰਮਾਂ।
ਹੂੰ।
ਆਹੋ, 5 ਤੀਏ 15 ਤੇ 16.5 ਬਈ, 3 ਦਿਨਾਂ ਦੇ ਰਹਿ ਗਏ ਪੱਠੇ ਇਹਦੇ ਚ ਆਪਣੇ।
ਇਹ 32 ਆ ਇਹ ਸਮਝ ਲੈ। ਹਾਂ, 16 ਕਰਮਾ ਰਹਿ ਗਏ, ਕੁਛ ਅੱਧੀ ਪੌਣੀ ਕਰਮ ਹਾਂ ਵੀ ਪਈ ਆ।
ਹਾਂ, ਉਹਦੇ ਨੂੰ ਵੱਤਰ ਆਊਗਾ ਇਹ।
ਹੂੰ।
ਹਜੇ ਕਿਹੜਾ ਵੀ ਇਹ ਪਿੱਛੇ ਵੱਤਰ ਸੁੱਕੀ ਜਾਂਦਾ ਤੇ ਦਵਾ ਦਵਾ ਕਰਾਂ ਕਿ ਨਹੀਂ?
ਇੱਕ ਨਾ ਮੇਰੀ ਗੱਲ ਸੁਣ, ਆਹ ਪੈਪ ਨਾ ਬੰਨੀ ਹੁਣ, ਉਹ ਬੰਨੀ ਜੇ ਇੱਧਰ ਨੂੰ ਪਾਣੀ ਆ ਜਾਣਾ।
ਪੈਪ ਤਾਂ ਯਾਰ ਨਾ ਕੱਲ੍ਹ ਹੀ ਗਲਤੀ ਕਰਕੇ ਬੰਨ ਗਏ।
ਹੂੰ।
ਹੁਣ ਬੰਨੀ ਖੋਲਤੀ, ਪੈਪ ਚੱਲਦਾ ਆਪੇ, ਇੱਧਰੋਂ ਵੀ ਨੁੱਚੜ ਜੂ ਜਿਹੜਾ ਹੋਇਆ।
ਯਾਰ ਇੱਕ ਗੱਲ ਹੈ Mander, DAP ਦਾ ਪਤਾ ਨਹੀਂ ਤਾਂ ਕਮਾਲ ਹੈ, ਹੈਂ, ਤੇ ਪਤਾ ਨਹੀਂ ਇਹ ਆਪਣਾ ਝੋਨਾ ਨਾ ਆਹ ਬਾਸਮਤੀ ਜਿਹੜਾ 26, ਇਹ ਮੇਜਰ ਨੇ ਆਪਣੇ ਨੂੰ ਪਹਿਲਾਂ ਦਾ ਬੀਜਿਆ ਵੇਖ ਲਾ।
ਹਾਂ, ਕਿਹੜੇ ਮੇਜਰ ਨੇ?
ਆਹ ਜਿਹੜਾ ਉੱਪਰ ਇਹ ਧੜ ਜੀ ਵਾਲਾ ਵਾਹਣ ਉਹਦਾ।
ਅੱਛਾ।
ਆਪਣੇ ਨੂੰ ਪਹਿਲਾਂ ਦਾ ਬੀਜਿਆ ਉਹ।
ਇਹਨੇ ਨਾ ਦੇ ਰੇਹ ਰੂ ਨਹੀਂ ਪਾਈ ਪਹਿਲਾਂ, ਮੈਂ ਤੈਨੂੰ ਦੱਸਾਂ।
ਬਾਈ ਇਹਨੇ ਥੋੜੀ ਘਣੀ ਰੇਹ ਪਾਉ।
ਮਾੜੀ ਹਾਂ ਭਲਾ ਨਾ ਬਾਹਲੀ ਨਹੀਂ ਜ਼ਰੂਰੀ ਵੀ ਕਿੱਲੇ 'ਚ ਨਾ ਭਲਾ ਤੂੰ ਤੀਜੇ ਹਿੱਸੇ ਗੱਟੇ ਦਾ ਪਾ ਦੇ।
ਹਾਂ, ਇੱਕ ਝੋਲੀ ਪਾ ਦੇ ਯਾਰ।
ਹਾਂ।
ਦਰਮਿਆਨੀ।
ਇੰਨੇ ਨਾਲ ਨਾ ਇਹਨੂੰ ਐਨਰਜੀ ਜੀ ਮਿਲਦੀ ਰਹਿੰਦੀ ਹੈ।
ਹਾਂ।
ਵੇਖੀ ਨਹੀਂ ਵੱਲਾਂ ਤੇ ਕੁਛ?
ਵੱਲਾਂ ਤੇ ਅੱਜ ਤੂੰ ਧੱਗੀ।
ਵੇਖਣਾ।
ਤੋਰੀਆਂ ਵੇਖੀਆਂ ਨੀ?
ਮੈਂ ਤਾਂ ਨਹੀਂ ਵੇਖਿਆ ਤੋਰੀਆਂ, ਪੱਕਾ ਕੱਲ ਗਏ ਨਹੀਂ।
ਯਾਰ ਹੈ ਨਹੀਂ ਸੀ।
ਕੱਲ੍ਹ ਨਹੀਂ
ਤੋਰੀਆਂ ਬਾਈ ਜਮਾ ਪਤਲੀਆਂ ਪਤਲੀਆਂ ਸੀਗੀਆਂ, ਉਂਗਲ ਚੀਚੀ ਨਾਲ ਵੀ ਪਤਲੀਆਂ ਸੀ।
ਚੱਲ ਸਵੇਰੇ ਬਣ ਜਾਣਗੀਆਂ।
ਆਹ ਤਾਂ ਵੇਖ ਲਓ, ਅੱਲਾਂ ਹੋਣਗੀਆਂ ਦੋ ਤੋੜਨ ਵਾਲੀਆਂ।
ਚੱਲ ਵੇਖ ਲੈਨੇ ਆ ਫਿਰ।
ਆ ਜਾ, ਇਹਨੂੰ ਕੱਢ ਕੇ ਰਾਹ 'ਚ ਤਾਂ ਲਿਆ ਫਿਰ।
ਆਹ ਝੋਲਾ ਤਾਂ ਲੈ ਜਾਓ ਫਿਰ, ਪਾ ਕੇ ਕਾਹ ਚ ਲਿਆਉਂਗੇ?
ਉਹ ਫੜਾ ਦੂਜਾ ਯਾਰ, ਪਾਣੀ ਪੀਏ, ਮਰ ਕੇ ਤੇ ਆਏ। ਦੂਜਾ ਕਿੱਥੇ ਹੈ?
ਖਾਲੀ ਕਰ ਲਓ, ਉਹਦਾ ਪਰੇ ਟੰਗਿਆ ਪਿਆ ਪਰਲੇ ਪਾਸੇ।